ਜਿਹੜਾ ਚੀਜ਼ ਇਨਵੈਸਟੀਗੇਟ ਨਹੀਂ ਹੋ ਪਾ ਰਹੀ, ਉਹ ਹੈਗੀ ਰਾਤ ਵਾਲਾ time. Where I go when I goes to sleep?
ਕੀ ਸੌਣਾ ਵੀ ਭਗਤੀ ਆ ਫਿਰ, ਅੰਦਰ ਪਾਉਣ ਤੋਂ ਵੱਖ ਹੋ ਗਿਆ?
ਸਰੀਰ ਦਾ ਸੌਣਾ ਇੱਕ ਅਲੱਗ ਚੀਜ਼ ਆ, ਮਨ ਦੀ ਭਗਤੀ ਇੱਕ ਅਲੱਗ ਚੀਜ਼ ਆ।
ਸੁੱਤੇ ਹੋਏ ਸਰੀਰ ਵਿੱਚ ਮਨ ਜਦੋਂ ਜਾਗਦਾ, ਉਹ ਭਗਤੀ ਆ। ਸੌਣ ਤੋਂ ਬਾਅਦ ਦਾ ਰਾਹ ਕੀ ਆ? ਮਤਲਬ ਕਿੱਥੇ ਕਿੱਥੇ ਜਾਂਦਾ ਮਨ?
ਇਹਦੇ ਲਈ ਵੀ ਗੁਰਬਾਣੀ ਗੁਰੂ ਦੇ ਵਿੱਚ ਬਹੁਤ ਜ਼ਿਆਦਾ ਖੋਜ ਲਿਖੀ ਹੋਈ ਆ। ਇਸ ਪੋਰਸ਼ਨ ਤੋਂ ਥੱਲੇ ਥੱਲੇ ਜਿਹੜੇ ਬੰਦੇ ਗੱਲ ਕਰਦੇ ਪਏ ਨੇ ਕਿ ਮੈਨੂੰ ਜੀ ਅੰਦਰੋਂ ਦੀ ਇਨਸਟਰਕਸ਼ਨ ਹੋਈ, ਤੁਸੀਂ ਜਾਓ ਪ੍ਰਚਾਰ ਕਰੋ, ਮੈਨੂੰ ਇਹ ਮਿਲਿਆ ਹੋਊਗਾ।
ਜਿਹੜੇ ਕਹਿੰਦੇ ਨੇ ਮੈਨੂੰ ਇਹ ਮਿਲਿਆ ਜਾਂ ਉਹ ਮਿਲਿਆ, ਉਹ ਸਾਰੇ ਭਵ ਜਲ 'ਚ ਹੀ ਨੇ ਹਲੇ।
ਇੱਕ ਸੈਕਟਰ ਆ ਜਿਸ ਨੂੰ ਉਹਦੇ ਵਿੱਚ ਤੁਸੀਂ ਇੰਟਰੈਕਸ਼ਨ ਕਰਨ ਲੱਗ ਜਾਂਦੇ ਹੋ।
ਨਹੀਂ, ਉਹ ਵੀ ਤਾਂ ਕਹਿੰਦੇ ਇੰਸਟਰਕਸ਼ਨ ਹੀ ਦਿੰਦੇ ਨੇ। ਮੰਨ ਲਾ ਐਂਜਲ ਆ ਗਿਆ, ਕੋਈ ਟੱਕਰ ਗਿਆ, ਉਹਨੇ ਆ ਕੇ ਸੂਖਮ ਰੂਪ 'ਚ ਤੁਹਾਨੂੰ ਦੱਸਤਾ ਵੀ ਨਹੀਂ, ਇਹ ਨਹੀਂ, ਇਹ ਕਰੋ ਤੁਸੀਂ, ਇਹ ਕਰੋ।
ਸਭ ਤੋਂ ਵੱਡਾ ਐਂਜਲ ਹੀ ਨਾਮ ਆ ਨਾ। ਮਹਾਰਾਜ ਕਹਿੰਦੇ, ਨਾਮ ਕੇ ਧਾਰੇ ਖੰਡ ਬ੍ਰਹਮੰਡ, ਨਾਮ ਕੇ ਧਾਰੇ ਸਗਲੇ ਜੰਤ।